ਪੰਜਾਬ ਹਾਕੀ ਪਾਰਟੀ ਦਾ ਪ੍ਰਧਾਨ ਸਾਹਿਬ ਨੂੰ ਮਿਲਣ ਆਏ ਆ ਕਿ 40 ਬਾਰੇ ਹੋ ਗਏ ਐ ਜਦ ਘੱਲੂ ਘਰ ਅੱਜ ਵਸਿਆ ਪਰ ਅਜੇ ਤੱਕ ਸਿੱਖਾਂ ਦੇ ਮਾਮਲੇ ਨਾ ਸਰਕਾਰ ਸਮਝਦੀ ਐ ਨਾ ਇਹਨਾਂ ਨੂੰ ਠੀਕ ਕਰਨਾ ਚਾਹੁੰਦੀ ਐ ਔਰ ਪ੍ਰਧਾਨ ਸਾਹਿਬ ਨੇ ਵੀ ਕਿਹਾ ਹੈ ਕਿ ਅਸੀਂ ਕਿੰਨੀਆਂ ਛਿੱਛੀਆਂ ਦਿੱਤੀਆਂ ਐ ਹੋਮ ਮਿਨਿਸਟਰ ਨੂੰ ਪ੍ਰਾਈਮ ਮਿਨਿਸਟਰ ਨੂੰ ਤੇ ਸਾਨੂੰ ਮਿਲਣ ਦੇ ਲਈ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ ਜਿਹੜਾ ਕਿ ਬਹੁਤ ਬੇਇੱਜ਼ਤੀ ਦੀ ਗੱਲ ਹੈ ਕਿ ਐਸਸੀਪੀ ਸਿੱਧਾ ਵਿਵਾਫਤ ਜਾਣਾ ਚਾਵੇ ਤੇ ਪ੍ਰਾਈਮ ਮਿਨਿਸਟਰ ਜਾਂ ਹੋਮ ਮਿਨਿਸਟਰ ਨੂੰ ਮਿਲਣਾ ਚਾਵੇ ਤੇ ਉਸ ਨੂੰ ਜਵਾਬ ਨਾ ਦਿੱਤਾ ਜਾਵੇ ਇਹਦਾ ਮਤਲਬ ਹੈ ਕਿ ਸਿੱਖਾਂ ਨੂੰ ਕੌਮੀਅਤ ਦੇ ਤੌਰ ਦੇ ਉੱਤੇ ਅੱਜ ਹਿੰਦੂਤਵਾਸ ਸਮਝਦੀ ਨਹੀਂ ਹੈ ਸੋ ਅਸੀਂ ਇਹਨਾਂ ਨੂੰ ਇੱਕ ਯਾਦ ਪੱਤਰ ਦੇਣ ਆਏ ਹਾਂ ਕਿ ਜਿਹੜਾ ਮੇਲਾ 28 ਤਰੀਕ ਨੂੰ ਫਤਿਹਗੜ ਸਾਹਿਬ ਹੋਊਗਾ ਉਹਦੇ ਵਿੱਚ ਜਿਹੜਾ ਜਲੂਸ ਹੈਗਾ ਸਵੇਰੇ ਨਿਕਲਦਾ ਤੇ ਸੈਭਜਾਂ ਦੇ ਅੰਦਰ ਜਿੱਥੇ ਸੰਸਕਾਰ ਹੋਇਆ ਉੱਥੇ ਅਰਦਾਸ ਹੁੰਦੀ ਹੈ ਅਕਾਲ ਪੁਰਖ ਸਾਹਿਬ ਦੇ ਜਜ਼ਦਾਰ ਸਾਹਿਬ ਦੀ ਉਹਦੇ ਵਿੱਚ ਸਾਰੇ ਨਾਂ ਦੇਣ ਜਿਹੜਾ ਨਵਾਂ ਦੌਰ ਚੱਲਿਆ ਹੈ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਮਾਰਨ ਦਾ ਪਾਕਿਸਤਾਨ ਦੇ ਵਿੱਚ ਯੂਕੇ ਚ ਕੈਨੇਡਾ ਤੇ ਅਟੈਂਪਟ ਕੀਤੀ ਹੈ ਅਮਰੀਕਾ ਦੇ ਵਿੱਚ ਪੰਨੂ ਨੂੰ ਮਾਰਨ ਦੀ ਤੇ ਹਰਿਆਣੇ ਦੇ ਵਿੱਚ ਸੁਖਰੇ ਦੀਪ ਸਿੰਘ ਸੰਤੂ ਨੂੰ ਮਾਰਤਾ ਹੈ ਮੂਸੇਵਾਲ ਨੂੰ ਪੰਜਾਬ ਚ ਮਾਰਤਾ ਹੈ ਅਨਮਾ ਹੋਰ ਇੱਕ ਜਿਸਗ ਅ ਵਰਪਰੀ ਚੰਦਾ ਫ੍ਰੀਟਪੋਰ ਦਾ ਉਸ ਨੂੰ ਮਾਰ ਦੁੱਤਾ ਹੈ ਕਿ ਇਹ ਕਿਹੜੀ ਪਾਲਿਸੀ ਹੈ ਜੀਤੇ ਤਹਿਤ ਤੁਸੀਂ ਇਹ ਸਿੱਖਾਂ ਨੂੰ ਕਾਨੂੰਨ ਤੋਂ ਬਾਹਰ ਹੋ ਕੇ ਮਾਰਨਾ ਸ਼ੁਰੂ ਕਰਤਾ ਕਿ ਜਿਹੜੇ ਇਹ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਐ ਉਹਨਾਂ ਨੂੰ ਤੁਸੀਂ ਮਾਰਦੇ ਹੋ ਰੋਜ਼ ਅਸੀਂ ਅਰਦਾਸ ਕਰਦੇ ਆਂ ਰਾਜ ਕਰੇਗਾ ਖਾਲਸਾ ਤਾਂ ਮਤਲਬ ਹੈ ਕਿ ਗੋਲੀ ਤਾਂ ਸਾਰਿਆਂ ਨੂੰ ਅਜਣੀ ਚਹੀਦੀ ਐ ਕੱਲੇ-ਕੱਲੇ ਨੂੰ ਕਿਉਂ ਮਾਰਦੇ ਹੋ ਤੁਸੀਂ ਤੇ ਗੋਲੀ ਖਾਣ ਨੂੰ ਅਸੀਂ ਤਿਆਰ ਹੈਗੇ ਅਸੀਂ ਡਰਦੇ ਤਾਂ ਹੈ ਨਹੀਂ ਕਿ ਤੇ ਤੁਸੀਂ ਗੋਲੀ ਮਾਰੋ ਤੇ ਖਤਮ ਕਰੋ ਮਾਮਲੇ ਨੂੰ ਪਰ ਇਸ ਤਰ੍ਹਾਂ ਸਾਨੂੰ ਤੜਫਾਉਣਾ ਤੇ ਇਸ ਤਰ੍ਹਾਂ ਅਮਰੀਕਾ ਦੀ ਜਿਹੜੀ ਇਹ ਬਾਦਸ਼ਾਹੀ ਹੈ ਕੈਨੇਡਾ ਦੀ ਬਾਦਸ਼ਾਹੀ ਕੈਨੇਡਾ ਦੀ ਬਾਦਸ਼ਾਹੀ ਪਾਕਿਸਤਾਨ ਦੀ ਯੂਕੇ ਦੀ ਉੱਥੇ ਜਾ ਕੇ ਸਿੱਖਾਂ ਨੂੰ ਮਾਰਨਾ ਉਹਨਾਂ ਦੀ ਬਾਦਸ਼ਾਹੀ ਨੂੰ ਵੀ ਤੋੜਿਆ ਹੈਗਾ ਇਹ ਤਾਂ ਅਮਰੀਕਾ ਕੈਨੇਡਾ ਪਾਕਿਸਤਾਨ ਤੇ ਬ੍ਰਿਟਾਨੀਆ ਨੂੰ ਵੀ ਸੀਰੀਅਸ ਨੋਟ ਲੈਣਾ ਚਾਹੀਦਾ ਹੈ ਉਨਰ ਮੁਲਕਾਂ ਦੀ ਬਾਦਸ਼ਾਹੀ ਇੰਡੀਆ ਨੇ ਤੋੜ ਦਿੱਤੀ ਹੈ ਤੇ ਜਿਹੜੀ ਮਨੂ ਡਾਕਟਰੀਨ ਹੈ ਉਹ ਵੀ ਤੋੜ ਭੰਗ ਕੀਤੀ ਹੈ ਅਮਰੀਕਾ ਦੀ ਉਹਦੇ ਮੁਤਾਬਕ ਅਮਰੀਕਾ ਚਾਹੁੰਦਾ ਕਿ ਕੋਈ ਵੀ ਬਾਹਰਲਾ ਦੇਸ਼ ਸਾਡੇ ਇਲਾਕੇ ਦੇ ਵਿੱਚ ਕੋਈ ਹਮਲਾ ਜਾਂ ਗੋਲੀ ਨਾ ਚਲਾਏ ਜਿਵੇਂ 1941 ਦੇ ਵਿੱਚ ਜਾਪਾਨ ਨੇ ਅਮਰੀਕਾ ਦੇ ਉੱਤੇ ਹਮਲਾ ਕੀਤਾ ਸੀ ਅੰਤ ਨੂੰ ਫਿਰ ਅਮਰੀਕਾ ਨੂੰ ਜਾਪਾਨ ਨੂੰ ਖਤਮ ਕਰਨਾ ਪਿਆ ਜਦੋਂ ਦੋ ਬੰਬ ਐਟਮ ਬੰਬ ਦੇ ਹੈ ਰਾਸ਼ੀਮਾ ਤਿੰਨ ਉਹ ਸਾਫੇ ਦੇ ਵਿੱਚ ਉਹਨਾਂ ਨੇ ਸੁੱਟੇ ਨਾਏ ਸੋ ਮੇਰਾ ਮਤਲਬ ਹੈ ਕਿ ਜਿਹੜੀ ਅਮਰੀਕਾ ਦੀ ਰੀਤ ਹੈ ਕਿ ਉਹਨਾਂ ਦੀ ਜਿਹੜੀ ਬਾਦਸ਼ਾਹੀ ਤੋੜ ਦੁੱਤੀ ਹੈ ਉੱਥੇ ਅਟੈਂਪਟ ਕਰਨ ਦੀ ਤੇ ਵਰੰਟ ਕੱਟ ਦਿੱਤੇ ਹੈਗੇ ਆ ਇਹ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਗੋਇਲ ਦੇ ਤੇ ਯਾਦਵ ਇੱਕ ਹੋਰ ਅਫਸਰ ਹੈ ਸਮੰਤ ਗੋਇਲ ਉਹਦੇ ਵੀ ਵਾਰੰਟ ਕੱਢ ਦਿੱਤੇ ਹੈ ਤੇ ਉਹਨਾਂ ਨੂੰ ਅਮਰੀਕਾ ਦੇ ਹਵਾਲੇ ਕਰਨਾ ਚਾਹੀਦਾ ਤੁਹਾਨੂੰ ਜਾਤ ਹੋਗਾ ਸਮੰਤ ਗੋਇਲ ਤੁਹਾਡਾ ਇਹ ਗੁਰਦਾਸਪੁਰ ਦਾ ਐਸਐਸਪੀ ਹੈ ਤੇ ਉਸ ਨੇ ਬੱਚੇ ਬਹੁਤ ਮਾਰੇ ਆ ਫੜ ਫੜ ਕੇ ਤੇ ਉਹਦੇ ਬਾਰੇ ਵੀ ਅਸੀਂ ਪੂਰੀ ਇਨਕੁਆਇਰੀ ਕਰ ਰਹੇ ਹਾਂ ਸੋ ਇਸ ਗੱਲ ਕਰਕੇ ਅਸੀਂ ਅਜ ਪ੍ਰਧਾਨ ਸਾਹਿਬ ਨੂੰ ਮਿਲੇ ਸੀਗੇ ਮਾਨ ਸਾਹਿਬ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਗਿਆ ਤੇ ਭਾਰਤ ਨੇ ਉਹਦਾ ਬੜਾ ਸਖਤ ਨੋਟਿਸ ਲਿਆ ਦੇ ਲੋਕ ਦੇ ਵਿਦੇਸ਼ਾਂ ਵਿੱਚ ਸਿੱਖਾਂ ਦੇ ਸ਼ਰੀਰਾਂ 'ਮ ਕਤਲ ਹੋ ਰਿਹਾ ਹੈ। ਇਹ ਗੱਲ ਤੁਹਾਡੀ ਠੀਕ ਹੈ ਜੀ ਪਰ ਇਹ ਕਾਨੂੰਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ ਹੈ। ਬਦਕਿਸਮਤੀ ਹੈ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ, ਜਾ ਉਹਨਾਂ ਨੂੰ ਤਾਂ ਕੀਤਾ ਜਾ ਰਿਹਾ ਹੈ ਤੇ ਕਾਨੂੰਨ ਸਾਰਿਆਂ ਦੇ ਲਈ ਇੱਕ ਹੈਗਾ। ਤੇ ਸਿੱਖਾਂ ਦੇ ਲਈ ਵੀ ਉਹੀ ਹੈ ਤੇ ਅਸੀਂ ਕਹਿੰਦੇ ਹਾਂ ਬੰਗਲਾਦੇਸ਼ ਨੂੰ ਜੇ ਤੁਹਾਨੂੰ ਤਾੜਨਾ ਦਿੱਤੀ ਹੈ ਤੁਸੀਂ ਵੀ ਇੰਡੀਆ ਨੂੰ ਕਹੋ ਕਿ ਤੁਸੀਂ ਸਿੱਖਾਂ ਦੇ ਜਿਹੜੇ ਨਾਜਾਇਜ਼ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਪਾਕਿਸਤਾਨ ਤੇ ਯੂਕੇ ਦੇ ਵਿੱਚ ਸਿੱਖ ਮਾਰੇ ਆ ਹਰਿਆਣਾ ਤੇ ਪੰਜਾਬ ਦੇ ਵਿੱਚ ਉਹਦੇ ਬਾਰੇ ਵੀ ਤੁਸੀਂ ਤੁਹਾਡਾ ਕੀ ਸਟੈਂਡ ਹੈ ਤੇ ਤੁਸੀਂ ਇਹ ਸਾਨੂੰ ਦੱਸੋ ਕਿ ਤੁਹਾਡਾ ਸਟੈਂਡ ਕੀ ਹੈ ਦੂਸਰੀ ਗੱਲ ਹੈ 1977 ਦੇ ਵਿੱਚ 71 ਦੇ ਵਿੱਚ ਪਾਕਿਸਤਾਨ ਦੇ ਦੋ ਹਿੱਸੇ ਕਰਤੇ ਸੀ ਕਿ ਉੱਥੇ ਹਿੰਦੂਆਂ ਨੂੰ ਖਤਰਾ ਹੈਗਾ ਫਿਰ ਮੇਰਾ ਮਤਲਬ ਪਾਕਿਸਤਾਨ ਦੇ ਦੋ ਹਿੱਸੇ ਕਰਨ ਦਾ ਕੀ ਫਾਇਦਾ ਸੀਗਾ ਸਾਰੀ ਲੜਾਈ ਕੀਤੀ ਜੰਗ ਕੀਤਾ ਤੇ ਜਿਹੜੇ ਅਫਸਰਾਂ ਨੇ ਉਹ ਲੜਾਈ ਜਿੱਤੀ ਲੈਫਟੇਨੈਂਟ ਜਨਰਲ ਜਗੀਤ ਸਿੰਘ ਰੋੜੇ ਨੇ ਤੇ ਜਨਰਲ ਸ਼ਬੇਕ ਸਿੰਘ ਨੇ ਜਨਰਲ ਸ਼ਬੇਕ ਸਿੰਘ ਨੇ ਤਾਂ ਇੱਥੇ ਵੀ ਬਹੁਤ ਵੱਡਾ ਦਰਬਾਰ ਸਾਹਿਬ ਦੇ ਵਿੱਚ ਮੋਰਚਾ ਲਾਇਆ ਤੇ ਮਿਲਟਰੀ ਦਾ ਰੁਵਾਇਤ ਹੈ ਜਿਹੜਾ ਦੁਸ਼ਮਣ ਵੀ ਜਰਨੈਲ ਮਾਰਿਆ ਜਬੇ ਲੜਾਈ ਦੇ ਵਿੱਚ ਉਹਨੂੰ ਉਸ ਤਰ੍ਹਾਂ ਦੀ ਫਿਊਨਰਲ ਉਹੋ ਜਿਹਾ ਸੰਸਕਾਰ ਦੇਣਾ ਪੈਂਦਾ ਜਿੰਨਾ ਤੁਸੀਂ ਆਪਣੇ ਜਰਨੈਲ ਨੂੰ ਦਿੰਦੇ ਹੋ ਤੇ ਜਨਰਲ ਸ਼ਬੀਕ ਸਿੰਘ ਨੂੰ ਕਿਉਂ ਨਹੀਂ ਉਹੋ ਜਿਹਾ ਮਿਲਟਰੀ ਦਾ ਤੁਸੀਂ ਇਹ ਸਨਮਾਨ ਦਿੱਤਾ ਜਦੋਂ ਉਹਨਾਂ ਨੂੰ ਸੰਸਕਾਰ ਕੀਤਾ ਹੈਗਾ ਤੇ ਫਿਰ ਜਨਰਲ ਰੋੜਾ ਜਿਨੇ ਇੰਨੀ ਵੱਡਿਆ ਤੁਹਾਡੇ ਦੀ ਜੰਗ ਜਿੱਤਿਆ ਤੇ ਉਸ ਨੂੰ ਤੁਸੀਂ ਬਿਲਕੁਲ ਪਛਾਣਿਆ ਨਹੀਂ ਤੇ ਜਿਹੜੀ ਕਿ ਬੇਕਦਰੀ ਕੀਤੀ ਹੈ ਸਿੱਖਾਂ ਦੀ ਤੇ ਬੰਗਲਾਦੇਸ਼ ਠੀਕ ਹੈ ਉਹਨੂੰ ਕਿਉਂ ਤੋੜਨਾ ਸੀ ਜੇ ਤੁਸੀਂ ਇਹ ਸਮਝਦੇ ਸੀਗੇ ਕਿ ਹਿੰਦੂ ਤਾਂ ਵੀ ਸੁਰੱਖਤ ਨਹੀਂ ਰਹਿਣਗੇ ਫਿਰ ਪਾਕਿਸਤਾਨ ਤੋੜਨ ਦਾ ਕੀ ਮਤਲਬ ਸੀਗਾ ਜਿਹੜਾ ਡੋਨਾਲਡ ਟਰੰਪ ਜਿਹੜਾ ਹੈਗਾ ਉਹ ਤੋਂ ਇੰਡੀਅਨਸ ਨੂੰ ਵਾਪਸ ਘਟਣ ਦੀ ਔਰ ਪ੍ਰੂਟੋ ਵੀ ਇਸੇ ਤਰ੍ਹਾਂ ਹੀ ਕਹਿ ਰਿਹਾ ਹੈ ਜਿਹੜੇ ਸਟੂਡੈਂਟਸ ਅਗੇ ਇਹਨਾਂ ਨੂੰ ਵਾਪਸ ਭੇਜਿਆ ਜਾਣਾ ਚਾਹੀਦਾ ਹੈ ਇਹ ਮੇਰਾ ਵਿਚਾਰ ਹੈ ਇਹ ਸਟੂਡੈਂਟਸ ਨੂੰ ਵਾਪਸ ਭੇਜ ਸਰਕਾਰ ਦੇ ਇਤਿਹਤ ਕਹਤਾ ਦਿੱਤਾ ਹੋਣਾ ਪਰ ਇਹ ਹੋਰ ਹੀ ਸਾਧਾਰਨ ਕਿ ਸਟੂਡੈਂਟਸ ਨੂੰ ਕਿਰਨ ਵਾਪਸ ਕਰਨਗੇ ਜਿਹੜੇ ਉੱਥੇ ਗਏ ਹੋਏ ਉਹਨਾਂ ਦਾ ਰਾਈਟ ਹੈਗਾ ਉੱਥੇ ਕਨਸਟੀਟਿਊਸ਼ਨ ਹੈ ਇੰਡੀਆ ਦੇ ਵਿੱਚ ਤਾਂ ਕਨਸਟੀਟਿਊਸ਼ਨ ਜਲਦੀ ਨਹੀਂ ਅਮਰੀਕਾ ਤੇ ਕੌਨ ਕੈਨੇਡਾ ਦੇ ਵਿੱਚ ਤਾਂ ਕਨਸਟੀਟਿਊਸ਼ਨ ਦਾ ਜ਼ੋਰ ਹੈਗਾ ਔਰ ਸਰ 40 ਸਾਲ ਦੀ ਜਿਹੜੇ ਸਰਕਾਰਾਂ ਦੇ ਰਵੱਈਏ ਤੋਂ ਲੱਗਦਾ ਕਿ ਸਿੱਖਾਂ ਨੂੰ ਇਨਸਾਫ਼ ਨਹੀਂ ਸੀ ਨਹੀਂ ਇਹ ਨਹੀਂ ਮਿਲੂਗਾ ਤਾਂ ਤੇ ਅਸੀਂ ਕਹਿੰਦੇ ਆ ਕਿ ਸਿੱਖਾਂ ਨੂੰ ਅਲਹਿਦਾ ਹੋਣਾ ਚਾਹੀਦਾ ਹੈ ਦੋ ਕਮਾ ਇੱਕ ਧਰਤੀ ਦੇ ਉੱਤੇ ਨਹੀਂ ਰਹਿ ਸਕਦੀਆਂ ਰਹੀਆਂ ਸਿੱਖ ਅਲਹਿਦਾ ਹੋਮ ਹੈ ਇਹਨਾਂ ਦਾ ਦੇਸ਼ ਅਲਹਿਦਾ ਹੋਣਾ ਚਾਹੀਦਾ ਹੈ ਤੇ ਅਲਹਿਦਾ ਹੋਣ ਦੇ ਵਿੱਚ ਇੰਡੀਆ ਨੂੰ ਵੀ ਬਹੁਤ ਫਾਇਦਾ ਹੋਊਗਾ ਇਹਨਾਂ ਦਾ ਮਿਲਟਰੀ ਦਾ ਖਰਚਾ ਖਤਮ ਹੋਊਗਾ ਕਿਉਂ ਕਰਕੇ ਇਹਨਾਂ ਦਾ ਸਾਹਮਣਾ ਫਿਰ ਚੀਨ ਤੇ ਪਾਕਿਸਤਾਨ ਦੇ ਨਾਲ ਨਹੀਂ ਹੋਊਗਾ ਵਿੱਥ ਵਿਚਾਲੇ ਇੰਡੀਆ ਦੇ ਚੀਨ ਦੇ ਪਾਕਿਸਤਾਨ ਦੇ ਖਲਸਾਣ ਦੀ ਕੰਟਰੀ ਹੋਊਗੀ ਤੇ ਉਹ ਜਿਹੜੀ ਬਫਰ ਸਟੇਟ ਬਣੂਗੀ ਉੱਥੇ ਹਮੇਸ਼ਾ ਦੇ ਲਈ ਇਹ ਹੈ ਅਮਨ ਦੀ ਬਾਂਸਰੀ ਵੱਜਦੀ ਰਹੂਗੀ ਦੱਖਣੀ ਏਸ਼ੀਆ ਦੇ ਵਿੱਚ ਸਿੱਖ ਗੁਰੂਆਂ ਨੇ ਤਾਂ ਸਰਬਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਹੈ ਸਾਰਿਆਂ ਨੂੰ ਸਾਂਝੇ ਕਰਨ ਦਾ ਸੰਦੇਸ਼ ਦਿੱਤਾ ਤੁਸੀਂ ਵੱਡ ਦੀ ਗੱਲ ਕਰਦੇ ਕਿ ਸਿੱਖ ਵੱਖਰੇ ਰਹਿਣੇ ਚਾਹੀਦੇ ਨੇ ਦੂਜੀਆਂ ਕੌਮਾਂ ਵੱਖਰੀਆਂ ਰਹਿਣੀਆਂ ਚਾਹੀਦੀਆਂ ਨੇ ਹਰ ਤਾਂ ਨਹੀਂ ਜੀ ਤੋ ਦੱਤੀ ਮਤਲਬ ਕਿ ਗੁਰੂਆਂ ਨੇ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਉਹਨਾਂ ਨੇ ਇਕੱਠੇ ਰਹਿਣ ਦਾ ਸੰਦੇਸ਼ ਦਿੱਤਾ ਬਖੂਣ ਦੀ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ ਉਹਨੇ ਸਾਂਝੀ ਪੰਗਤ ਜਿਹੜਾ ਉਹ ਕਰ ਚੁੱਕਾ ਸੀ ਉਹ ਮਾਨੇ ਨਹੀਂ ਗਿਆ ਕਿ ਛਿੱਤਰ ਖਾਓ ਕੌਮ ਖੋ ਗਏ ਨਾ ਨਹੀਂ ਨਹੀਂ ਤੁਸੀਂ ਬਹੁਤ ਕਲੇਵਰ ਹੋ ਪਰ 10ਵੇਂ ਪਾਠਛੇ ਨੇ ਕਿਹਾ ਕਿ ਇਹਨ ਗਰੀਬ ਸਿੱਖੋਂ ਨੂੰ ਬਾਤ ਸਹੀ ਨੇ ਸਿੱਖ ਨੂੰ ਬਾਦਸ਼ਾਹੀ ਮਿਲ ਜਾਨੀ ਵੱਖਰੀ ਗੱਲ ਹੈਗੀ ਆ ਡਾਕਟਰ ਮਰਮੋਦ ਸਹਨੇ ਦੱਸਾਲ ਚੱਕਰ ਬਾਦਸ਼ਾਹੀ ਨਹੀਂ ਆ ਜੀ ਤੁਸੀਂ ਤਾਂ ਮੰਤਰੀ ਰਹੇ ਨੇ ਤੁਸੀਂ ਤਾਂ ਹਿੰਦੂਵਾਦੀ ਗੱਲ ਕਰੀ ਜਾਂਦੇ ਹੋ ਇੱਥੇ ਮੇਰੇ ਸਾਹਮਣੇ ਨਹੀਂ ਹੋਰ ਕੀ ਹੈ ਜਦੋਂ ਤੁਸੀਂ ਤਾਂ ਗੁਰਬਾਣੀ ਦੀ ਗੱਲ ਕਰ ਦਿਓ ਮੈਂ ਗੁਰਬਾਣੀ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੋ ਇਹਨ ਗਰੀਬ ਸਿੱਖੋਂ ਕੋ ਦੂਪ ਬਾਦਸ਼ਾਹੀ ਬਾਦਸ਼ਾਹੀ ਲੋਕ ਤੇ ਬਾਦਸ਼ਾਹੀ ਹੀ ਧਰਤੀ ਤੋਂ ਬਗੈਰ ਕਿਵੇਂ ਹੋਵੇ ਤੁਹਾਡੇ ਵੱਲ ਤੁਹਾਡੇ ਮੁਤਾਬਕ ਕਿੱਥੇ ਤੋਂ ਬਗੈਰ ਹੋਊਗੀ ਜਿੱਤਾਂ ਨੂੰ ਬਰਾਬਰ ਮੰਨਿਆ ਜਾ ਰਿਹਾ ਨਾ ਤੁਹਾਡੇ ਮੁਤਾਬਕ ਕੋਈ ਬਗੈਰ ਸਾਡਾ ਕੋਈ ਤਕਰੀਰ ਨਹੀਂ ਮਦੰਦਿਆ ਚਾਹੀਦਾ ਦੂਸਰੀ ਸਾਜੀ ਦੇਖੋ ਇਹ ਮਾਫ ਕਰਨਾ ਤੇ ਤੁਹਾਡੇ ਵਰਗੇ ਸਿੱਖਣਾ ਜਦੋਂ ਤੱਕ ਕਾਂਗਰਸ ਦਾ ਰਾਜ ਹੁੰਦਾ ਹਾਂ ਜੀ ਤੁਸੀਂ ਉੱਥੇ ਜਾ ਕੇ ਕਹਿੰਦੇ ਹੋ ਜੈ ਹਿੰਦ ਜੇ ਭਾਜਪਾ ਦਾ ਰਾਜ ਹੋਵੇ ਫਿਰ ਕਹਿੰਦੇ ਜੈ ਜੀ ਰਾਮ ਜੈ ਜੀ ਰਾਮ ਤੁਸੀਂ ਚੱਲ ਛੱਡੋਣਾ ਪ੍ਰਧਾਨ ਜੀ ਇੱਕ ਲਾਸਟ ਕੁਐਸਚਨ ਹੈ ਯਾਰ ਬਾਬੇ ਤੋਂ ਮੈਨੇ ਮਹਾਰਾਸ਼ਟਰ ਦੇ ਵਿੱਚ ਬਹੁਤ ਕਰਸ ਆਇਆ ਯਾਰ ਜਿਹੜਾ ਬੀਜੇਪੀ ਦੀ ਸਪੋਰਟ ਕੀਤੀ ਹੈ ਔਰ ਉਸ ਤੋਂ ਬਾਅਦ ਸਪਸ਼ਟ ਇਹਨੂੰ ਪੁੱਛ ਲੋ ਯਾਰ ਇਸ ਨੂੰ ਪੁੱਛ ਲੋ ਚਲੋ ਤੁਸੀਂ ਦੱਸੋਗੇ ਤਾਂ ਜ਼ਿਆਦਾ ਬਿਹਤਰ ਰਹੇਗਾ ਤੇ ਤੋਂ ਮੈਨੇ ਠੀਕ ਕੀਤਾ ਜੀ ਉਹ ਸਪੋਰਟ ਕਰਕੇ ਬਾਬੇ ਤੋਂ ਮੇਰੀ ਆਪਾਂ ਗੱਲ ਕਰ ਦਿੰਦੇ ਆ ਤੁਹਾਡੇ ਮਤਬਾਕ ਤਾਂ ਠੀਕ ਹੀ ਕੀਤਾ ਤੁਹਾਡੇ ਮਤਬਾਕ ਨਹੀਂ ਮੇਰੇ ਮਤਬਾਕ ਗਲਤੀ ਨਹੀਂ ਕੀਤਾ ਤੁਹਾਡੇ ਮਤਬਾਕ ਬਿਲਕੁਲ ਸਿੱਖਾਂ ਦੀ ਬਾਤ ਸਾਡੇ ਤੇ ਖਰਾਫ ਬਣਾ ਰਹੇ ਹੋ ਜੀ ਮਾਨ ਸਾਹਿਬ ਤੁਹਾਨੂੰ ਲੈ ਤੁਹਾਡੇ ਲਈ ਗੱਲ ਕਰਦਾ ਪੰਥ ਸੁਣਦਾ ਬਿਲਕੁਲ ਸਮਝਿਆ ਆ ਇਸ ਕਰਕੇ ਮੈਂ ਸਿੱਖਾਂ ਆ ਇੱਕ ਮਿੰਟ ਯਾਰ ਮਾਨ ਸਾਹਿਬ ਤੁਹਾਡੀ ਕਹੀ ਹੋਈ ਗੱਲ ਸਮਝੀ ਕੋਈ ਸਮਝ ਨਹੀਂ ਹੋ ਰਹੀ ਹੈ ਸਮਝਦੀ ਹੈ ਬਾਬੇ ਹਰਨਾਮ ਸਿੰਘ ਨੇ ਜਿਹੜਾ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਸਪੋਰਟ ਕਰਨ ਦਾ ਐਲਾਨ ਕੀਤਾ ਔਰ ਆਪਣੀ ਗਲਤੀ ਨੂੰ بار-बार ਉਹ ਆਪਣੇ ਚਾਹੇਤਿਆਂ ਕੋਲੋਂ ਪੁਸ਼ਟੀ ਕਰਾ ਰਹੇ ਨੇ ਕਿ ਮੈਂ ਜੋ ਕੀਤਾ ਬਿਲਕੁਲ ਠੀਕ ਫੈਸਲਾ ਜੀ ਤੁਸੀ ਇਹਨੂੰ ਕਿਹਾ ਮੈਨੂੰ ਬਦਲ ਦੇਣਾ ਚਾਹੀਦਾ ਜੀ ਉਹ ਇਸ ਪਦਵੀ ਦੇ layak ਨਹੀਂ ਹੈ ਜਿਹੜਾ ਤਕਸਾਲ ਦੀ ਬੇਇੱਜ਼ਤੀ ਕੀਤੀ ਹੈ ਬਾਬਾ ਦੀਪ ਸਿੰਘ ਨੇ ਤਕਸਾਲ ਚਲਾਈ ਹੈ ਸੰਜੁਨੈਲ ਸਿੰਘ ਪੰਗੋੜਾ ਨੇ ਆਪਣਾ ਸੀਸ ਦੁੱਟਾਇਆ ਤੇ ਭਾਜਪੀ ਨੇ ਜਦੋਂ ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਕੀਤਾ ਵਾਜਪਾਈ ਉਹਨਾਂ ਦਾ ਲੀਡਰ ਸੀ ਤੇ ਵਾਜਪਾਈ ਨੇ ਕਿਹਾ ਸੀਗਾ ਕਿ ਇਹ ਸਾਡੀ ਦੁਰਗਾ ਮਾਤਾ ਹੈ ਇੰਦਰਾ ਗਾਂਧੀ ਦੀ ਤੇ ਅਡਵਾਨੀ ਸਾਹਿਬ ਨੇ ਮਹਾਰਾਜ ਜੀ ਕਿਹਾ ਸੀਗਾ 4 ਸਾਲ 4 ਮਹੀਨੇ ਪਹਿਲੇ ਹੋ ਜਾਣਾ ਚਾਹੀਦਾ ਥਾ 6 ਮਹੀਨੇ ਹਾਂ 6 ਮਹੀਨੇ ਇੱਕ ਮਿੰਟ ਹਾਂ ਮੈਂ ਤਾਂ ਇਸ ਸਵਾਲ ਦਾ ਜਵਾਬ ਦੇ ਕੇ ਜਾਣਾ ਮੈਂ ਜਵਾਬ ਦਊਂਗਾ ਵਨਸਰ ਨਾਮ ਸਿੰਘ ਨੇ ਵੀ ਕਿਹਾ ਕਿ ਆਪਾਂ ਹੁਣ ਬਹਿ ਕੇ ਗੱਲ ਕਰਨ ਦੇ ਜ ਨਹੀਂ ਮੈਂ ਗੱਲ ਮੁੱਕ ਕੇ ਕਿ ਆਪਾਂ ਤਲਵਾਰ ਤੇ ਵੀ ਆਵਾਂਗੇ ਲੜਾਈ ਵੀ ਸਾਡਾ ਅਕੀਰਲਾ ਪਿਆਰ ਹੋਊ ਉਹਨੂੰ ਪੁੱਛ ਲੋ ਨਾ ਸਰ ਜੋਜੀ ਤੁਹਾਨੂੰ ਲੱਗਦਾ ਵੀ ਉਹ ਆਖਾ ਕਿ ਨਹੀਂ ਤੁਸੀਂ ਤੁਸੀਂ ਦਲੀਲ ਦੇਣਾ ਗੱਲ ਨਹੀਂ ਕਰਦਾ ਸਰ ਸਾਡਾ ਬਿਆਨ ਹੈ ਜੀ ਮੈਂ ਤੁਸੀਂ ਤਾਂ ਲੜਾਈ ਨੂੰ ਆਉਂਦੇ ਹੋ ਕਿਵੇਂ ਚਲੋ ਉਹ ਕਹਿੰਦਾ ਜੀ ਠੀਕ ਹੈ ਕਰਕੇ ਬੰਦ ਕਰੋ ਯੂ ਆਰ ਨੋਟ ਅਬਾਊਟ ਜਰਨਲਿਸਟ